ਦੋਸਤੋ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਸਾਰੇ? ਇੱਕ ਹੋਰ ਵੀਡੀਓ ਲੈ ਕੇ ਜੁੜਿਆ ਜੀ ਮੈਂ ਗੁਰਿੰਦਰ, ਤੇ ਗੱਲਾਂ ਫੇਰ ਤੁਹਾਨੂੰ ਵਧੀਆ ਲੱਗਣਗੀਆਂ ਜਿਹੜੀਆਂ ਮੈਂ ਅੱਜ ਕਰਨੀਆਂ। ਹਰ ਵੀਡੀਓ ਦੇ ਵਾਂਗੂ ਤੁਸੀਂ ਬਹੁਤ ਸਾਥ ਦਿੰਦੇ ਹੋ, ਉਹਦੇ ਲਈ ਮੈਨੂੰ ਖੁਸ਼ੀ ਵੀ ਆ, ਤੁਹਾਡਾ ਧੰਨਵਾਦ ਵੀ ਆ। ਪੋਜ਼ਿਟਿਵ ਜਿਹੜਾ ਰਿਸਪੌਂਸ ਤੁਸੀਂ ਮੈਨੂੰ ਦਿੰਦੇ ਹੋ, ਮੈਨੂੰ ਹੌਸਲਾ ਮਿਲਦਾ ਕਿ ਮੈਂ ਹੋਰ ਵਧੀਆ ਜਿਹੜਾ ਕੰਟੈਂਟ ਤੁਹਾਡੇ ਲਈ ਲੈ ਕੇ ਆ ਸਕਾਂ, ਜਿਹੜਾ ਤੁਹਾਡੇ ਲਈ ਵੀ ਚੰਗਾ ਤੇ ਮੇਰੇ ਲਈ ਵੀ ਚੰਗਾ। ਮੈਨੂੰ ਗੱਲਾਂ ਕਰਦੇ ਹੋਏ ਬਹੁਤ ਇੱਕ ਪੋਜ਼ਿਟਿਵ ਵਾਈਬ ਅੰਦਰੋਂ ਆਉਂਦੀ ਆ ਤੇ ਮੈਂ ਉਮੀਦ ਕਰਦਾ ਤੁਹਾਨੂੰ ਸੁਣਦੇ ਹੋਏ ਆਉਂਦੀ ਹੋਊਗੀ। ਸੋ ਇਸੇ ਉਮੀਦ ਦੇ ਨਾਲ ਹੀ ਅੱਜ ਦਾ ਜਿਹੜਾ ਵਿਸ਼ਾ ਸ਼ੁਰੂ ਕਰਦੇ ਆ, ਤੇ ਅੱਜ ਮੈਂ ਗੱਲ ਕਰੂੰਗਾ 5 ਚੀਜ਼ਾਂ ਜਿਨ੍ਹਾਂ ਤੇ ਸਾਨੂੰ ਹਮੇਸ਼ਾ ਕਾਬੂ ਰੱਖਣਾ ਚਾਹੀਦਾ ਵਾ। ਆਜੋ ਜੀ, ਕਰਦੇ ਆ ਗੱਲ। ਪਹਿਲੀ ਚੀਜ਼ ਆ ਜੀ, ਕਾਬੂ ਰੱਖੋ ਜਿਹੜੀ ਭਗਤੀ ਕਰਦੇ ਹੋਏ ਦਿਲ ਨੂੰ। ਜਦੋਂ ਵੀ ਪਰਮਾਤਮਾ ਦਾ ਨਾਮ ਲੈਣਾ, ਕਿਸੇ ਵੀ ਤਰੀਕੇ ਦੇ ਨਾਲ ਲੈਂਦੇ ਹੋ, ਸਿਮਰਨ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਕਿਤੇ ਗੁਰੂ ਘਰ ਜਾਂਦੇ ਹੋ, ਮੰਦਰ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਉਦੋਂ ਦਿਲ ਆ ਜਿਹੜਾ ਉਹ ਟਿਕਾਣੇ ਤੇ ਰੱਖੋ, ਕਾਬੂ ਰੱਖੋ, ਭਟਕਣ ਨਾ ਦਿਓ। ਇੱਕ ਜੇ ਅਸੀਂ ਪਰਮਾਤਮਾ ਦਾ ਨਾਮ ਲੈਣ ਦੇ ਲਈ ਚੱਲੇ ਹਾਂ ਤਾਂ ਸਾਰਾ ਧਿਆਨ ਫਿਰ ਪਰਮਾਤਮਾ ਤੇ ਹੀ ਹੋਵੇ। ਇਹ ਨਹੀਂ ਕਿ ਅਸੀਂ ਹੱਥ ਜੋੜ ਕੇ ਜਿਹੜਾ ਨਾਮ ਤਾਂ ਪਰਮਾਤਮਾ ਦਾ ਲੈ ਰਹੇ ਹਾਂ, ਪਰ ਦਿਮਾਗ 'ਚ ਗੱਲਾਂ ਚੱਲ ਰਹੀਆਂ ਨੇ ਕਿ ਅੱਜ ਕਿਹਦਾ ਕੰਮ ਪੈਂਡਿੰਗ ਰਹਿ ਗਿਆ, ਕੀਹਤੋਂ ਪੈਸੇ ਲੈਣੇ ਆ, ਕਿਹਨੂੰ ਦੇਣੇ ਆ, ਇਹੋ ਜਿਹੇ ਹਿਸਾਬ ਕਿਤਾਬ ਆਪਣੇ ਦਿਮਾਗ 'ਚ ਚੱਲੀ ਜਾਂਦੇ ਆ। ਨਹੀਂ, ਜਿਹੜਾ ਸਮਾਂ ਪਰਮਾਤਮਾ ਦਾ ਤਾਂ ਸਿਰਫ ਪਰਮਾਤਮਾ ਦਾ ਹੋਵੇ, ਮਨ ਨੂੰ ਉਦੋਂ ਭਟਕਣ ਤੋਂ ਰੋਕੋ, ਇਹ ਤੇ ਕਾਬੂ ਕਰੋ। ਦੂਜੀ ਚੀਜ਼ ਜਿਹੜੀ ਕਾਬੂ 'ਚ ਰੱਖਣੀ ਆ ਉਹ ਆ ਜੀ ਖਾਂਦੇ ਹੋਏ ਪੇਟ ਨੂੰ ਕਾਬੂ ਰੱਖਣਾ। ਕਹਿਣ ਦਾ ਮਤਲਬ ਆ ਕਿ ਲੋੜ ਤੋਂ ਜ਼ਿਆਦਾ ਨਹੀਂ ਖਾਣਾ, ਓਨਾ ਕੁ ਖਾਓ ਜਿੰਨੀ ਕੁ ਸਾਡੇ ਸਰੀਰ ਨੂੰ ਲੋੜ ਹੁੰਦੀ ਆ ਤੇ ਜਿੰਨਾ ਕੁ ਅਸੀਂ ਪਚਾ ਸਕਦੇ ਆ ਆਰਾਮ ਦੇ ਨਾਲ। ਕਈ ਵਾਰ ਆਪਾਂ ਜੀਭ ਦੇ ਸਵਾਦਾਂ ਦੇ ਪਿੱਛੇ ਲੱਗ ਕੇ ਨਾ ਬਹੁਤ ਕੁਝ ਇਕੱਠਾ ਜਿਹਾ ਖਾ ਲੈਂਦੇ ਆ ਵੀ ਫਿਰ ਆਹ ਵੀ ਆਉਣ ਦਿਓ, ਉਹ ਵੀ ਆਉਣ ਦਿਓ, ਬਾਅਦ ਦੇ ਵਿੱਚ ਭੁਗਤਣਾ ਕਿਹਨੂੰ ਪੈਂਦਾ? ਆਪਾਂ ਨੂੰ ਹੀ ਭੁਗਤਣਾ ਪੈਂਦਾ। ਆਪਾਂ ਹੀ ਆਪਣੀ ਸਿਹਤ ਖਰਾਬ ਕਰਦੇ ਆ, ਫਿਰ ਆਪਣਾ ਹੋਰ ਵੀ ਕਈ ਨੁਕਸਾਨ ਆਪਾਂ ਨੂੰ ਝੱਲਣੇ ਪੈਂਦੇ ਆ, ਕੰਮ ਆਪਣਾ ਡਿਸਟਰਬ ਹੋ ਜਾਂਦਾ, ਦਵਾਈਆਂ ਤੇ ਪੈਸੇ ਲੱਗਦੇ ਆ, ਪੈਸੇ ਦਾ ਨੁਕਸਾਨ ਹੋ ਜਾਂਦਾ। ਸੋ ਇਹ ਚੀਜ਼ ਤੇ ਵੀ ਕਾਬੂ ਰੱਖਣਾ ਹਮੇਸ਼ਾ। ਆਪਾਂ ਇੱਕ ਗੱਲ ਅਕਸਰ ਸੁਣੀ ਆ ਕਿ ਤੁਸੀਂ ਜਿਉਣ ਦੇ ਲਈ ਖਾਣਾ ਵਾ, ਖਾਣ ਦੇ ਲਈ ਜਿਉਣਾ ਨਹੀਂ ਹੈਗਾ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖੋ, ਖਾਣ ਤੇ ਕਾਬੂ ਰੱਖੋ। ਤੀਜੀ ਗੱਲ ਬਹੁਤ ਸਹੀ ਆ ਜੀ, ਕਿਸੇ ਦੇ ਘਰ ਜਾਓ ਤਾਂ ਅੱਖਾਂ ਤੇ ਕਾਬੂ ਰੱਖੋ। ਕਹਿਣ ਦਾ ਮਤਲਬ ਆ ਕਿ ਆਪਣੀ ਨੀਤ ਸਾਫ਼ ਰੱਖੋ। ਕਦੇ ਵੀ ਕਿਸੇ ਦੇ ਘਰ ਪਹਿਲੀ ਵਾਰ ਗਏ ਹੋ ਜਾਂ ਆਮ ਹੀ ਤੁਸੀਂ ਜਾਂਦੇ ਹੋ ਤਾਂ ਕਦੇ ਇਹੋ ਜਿਹਾ ਕੰਮ ਨਾ ਕਰ ਲਿਓ ਕਿ ਤੁਹਾਨੂੰ ਬਦਨਾਮੀ ਖੱਟਣੀ ਪੈ ਜੇ, ਤੁਹਾਡਾ ਕਿਰਦਾਰ ਬਹੁਤ ਗਿਰਿਆ ਹੋਇਆ ਮੰਨਿਆ ਜਾਵੇ। ਕਿਸੇ ਦੀ ਧੀ ਭੈਣ ਦੇ ਉੱਤੇ ਅਸੀਂ ਕਦੇ ਵੀ ਗਲਤ ਨਿਗਾਹ ਨਹੀਂ ਰੱਖਣੀ। ਇਹ ਜਿਹੜਾ ਇੱਕ ਇਨਸਾਨ ਇਸ ਤਰੀਕੇ ਜੇ ਕਦੇ ਕਿਸੇ ਦੀਆਂ ਨਜ਼ਰਾਂ 'ਚ ਗਿਰ ਜਾਂਦਾ, ਫਿਰ ਉਹ ਦੁਬਾਰਾ ਕਦੇ ਵੀ ਨਹੀਂ ਉੱਠਦਾ। ਇਹ ਆਪਣਾ ਨੁਕਸਾਨ ਬੰਦਾ ਆਪ ਕਰਾ ਲੈਂਦਾ, ਕਿਤੇ ਵੀ ਉਹਦੀ ਇੱਜ਼ਤ ਨਹੀਂ ਹੁੰਦੀ।
ਸੋ ਨਜ਼ਰਾਂ ਤੇ ਕਾਬੂ ਰੱਖਣਾ ਵੀ ਇਨਸਾਨ ਦਾ, ਇੱਕ ਸਮਝਦਾਰ ਤੇ ਇੱਕ ਸੱਚੇ ਸੁੱਚੇ, ਇੱਕ ਉੱਚੇ ਕਰੈਕਟਰ ਵਾਲੇ ਇਨਸਾਨ ਦਾ ਫਰਜ਼ ਆ। ਚੌਥਾ ਪੁਆਇੰਟ ਆ ਜੀ, ਮਹਿਫਲ ਦੇ ਵਿੱਚ ਜਾ ਕੇ ਜ਼ੁਬਾਨ ਤੇ ਕੰਟਰੋਲ ਰੱਖੋ। ਹੁਣ ਮਹਿਫਲ ਕਿਹੜੀ ਹੋ ਸਕਦੀ, ਭਾਵੇਂ ਤੁਹਾਡੀ ਆਪਣੀ ਯਾਰਾਂ ਦੋਸਤਾਂ ਦੀ ਕੋਈ ਮਹਿਫਲ ਆ ਜਾਂ ਕਿਸੇ ਨਵੀਂ ਮਹਿਫਲ 'ਚ ਤੁਸੀਂ ਸ਼ਾਮਲ ਹੋਏ ਹੋ ਕਿਸੇ ਵੀ ਤਰੀਕੇ ਦੇ ਨਾਲ, ਉੱਥੇ ਜ਼ੁਬਾਨ ਤੇ ਹਮੇਸ਼ਾ ਕੰਟਰੋਲ ਰੱਖਿਓ। ਕਹਿਣ ਦਾ ਮਤਲਬ ਕਿ ਇਹੋ ਜਿਹੀ ਗੱਲ ਕਦੇ ਕਿਸੇ ਨੂੰ ਕਹਿ ਨਾ ਦਿਓ ਕਿ ਉਹ ਬੰਦਾ ਆਪਣੀ ਬੇਇੱਜ਼ਤੀ ਫੀਲ ਕਰ ਲਵੇ, ਭਾਵੇਂ ਤੁਸੀਂ ਮਜ਼ਾਕ 'ਚ ਕਿਹਾ ਹੋਵੇ। ਮਜ਼ਾਕ ਵੀ ਇੱਕ ਹੱਦ 'ਚ ਰਹਿ ਕੇ ਕੀਤਾ ਚੰਗਾ ਹੁੰਦਾ ਵਾ। ਤੇ ਕਹਿੰਦੇ ਹੁੰਦੇ ਆ ਨਾ ਕਿ ਗੱਲ ਜ਼ਬਾਨੋਂ ਤੇ ਤੀਰ ਕਮਾਨੋਂ ਨਿਕਲਿਆ ਜਿਹੜੇ ਕਦੇ ਨਹੀਂ ਮੁੜਦੇ। ਸੋ ਜਿਹੜਾ ਬੋਲਣਾ ਵਾ ਉਹ ਤੋਲ ਕੇ ਬੋਲਣਾ ਵਾ। ਸਾਹਮਣੇ ਵਾਲੇ ਨੇ ਤੁਹਾਡੀ ਜਿਹੜੀ ਬੋਲੀ ਆ ਉਹਦੇ ਤੋਂ ਤੁਹਾਡੇ ਜਿਹੜੇ ਚਰਿੱਤਰ ਦਾ ਅੰਦਾਜ਼ਾ ਲਗਾਉਣਾ ਵਾ, ਤੁਹਾਡੇ ਦਿਲ ਦੇ ਵਿੱਚ ਕੀ ਆ। ਇੱਦਾਂ ਪੜ੍ਹਨਾ ਸੌਖਾ ਨਹੀਂ ਹੁੰਦਾ। ਸੋ ਤੁਹਾਡੀ ਜ਼ੁਬਾਨ ਇਹਨੇ ਤੁਹਾਨੂੰ ਬਿਆਨ ਕਰਨਾ ਵਾ, ਇਸ ਗੱਲ ਦਾ ਵੀ ਖਿਆਲ ਰੱਖੋ। ਪੰਜਵੀਂ ਤੇ ਲਾਸਟ ਗੱਲ, ਮੈਂ ਇੱਕ ਚੀਜ਼ ਨੋਟ ਕੀਤੀ ਕਿ ਅੱਜ ਪਰਮਾਤਮਾ ਦੀ ਗੱਲ ਮੈਂ ਪਹਿਲੇ ਪੁਆਇੰਟ 'ਚ ਹੀ ਕਰਤੀ। ਅਕਸਰ ਲਾਸਟ ਪੁਆਇੰਟ ਪਰਮਾਤਮਾ ਦਾ ਰੱਖਦਾ ਹੁੰਦਾ, ਮੈਂ ਐਂਡ 'ਚ ਗੱਲ ਕਰਦਾ ਹੁੰਦਾ ਪਰਮਾਤਮਾ ਦੀ। ਚਲੋ ਅੱਜ ਜਿਹੜੀ ਐਂਡ ਤੇ ਗੱਲ ਕਰਨੀ ਆ ਉਹ ਆ ਜੀ ਲਾਲਚ ਦੀ, ਕਿ ਪਰਾਇਆ ਧਨ ਦੇਖ ਕੇ ਕਦੇ ਵੀ ਲਾਲਚ ਨਹੀਂ ਕਰਨਾ, ਆਪਣੇ ਮਨ ਨੂੰ ਡੁਲਾਉਣਾ ਨਹੀਂ, ਕੋਈ ਵੀ ਗਲਤ ਤਰੀਕਾ ਅਪਣਾ ਕੇ ਪੈਸਾ ਹਾਸਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸੋ ਇਹ ਲਾਲਚ ਤੇ ਕਾਬੂ ਕਰਨਾ ਬੜਾ ਜ਼ਰੂਰੀ ਆ। ਅੱਜ ਕੱਲ੍ਹ ਪੈਸਾ ਬੜਾ ਆਮ ਜਿਹਾ ਹੋ ਗਿਆ। ਪਹਿਲਾਂ ਸਮਿਆਂ ਦੇ ਵਿੱਚ ਇੰਨਾ ਪੈਸਾ ਨਹੀਂ ਸੀ ਹੁੰਦਾ ਲੋਕਾਂ ਦੇ ਕੋਲ। ਅੱਜ ਬਹੁਤ ਜਿਹੜੇ ਮਟੀਰੀਅਲਸ ਆਪਣੇ ਕੋਲ ਨੇ, ਜ਼ਿੰਦਗੀ ਆ ਜਿਹੜੀ ਮਟੀਰੀਅਲਿਸਟਿਕ ਹੋ ਚੁੱਕੀ ਆ, ਚੀਜ਼ਾਂ ਦੇ ਪਿੱਛੇ ਆਪਾਂ ਭੱਜੇ ਫਿਰਦੇ ਆ ਤੇ ਕਈ ਵਾਰੀ ਉਹ ਚੀਜ਼ਾਂ ਦੇ ਪਿੱਛੇ ਭੱਜਣਾ ਸਾਨੂੰ ਗਲਤ ਕੰਮ ਵੀ ਸਾਡੇ ਤੋਂ ਕਰਵਾ ਦਿੰਦਾ ਵਾ ਨਾ। ਉਸ ਚੀਜ਼ ਤੇ ਕਾਬੂ ਰੱਖਣਾ ਵਾ। ਪੈਸੇ ਨੂੰ ਦੇਖ ਕੇ ਕਦੇ ਵੀ ਲਾਲਚ ਨਹੀਂ ਕਰਨਾ। ਹੱਕ ਸੱਚ ਦੀ ਕਮਾਈ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਆ, ਹਮੇਸ਼ਾ ਉਹ ਕਰਨੀ ਆ। ਘੱਟ ਕਮਾਈ ਹੋਵੇ ਪਰ ਸਕੂਨ ਵਾਲੀ ਹੋਵੇ। ਪੈਸਾ ਕੀ ਆ, ਜਿੱਦਾਂ ਸਿਆਣੇ ਕਹਿੰਦੇ ਨੇ ਹੱਥਾਂ ਦੀ ਮੈਲ ਆ, ਵਾਕਈ ਹੱਥਾਂ ਦੀ ਮੈਲ ਆ। ਜੇ ਤੁਹਾਨੂੰ ਲੱਗਦਾ ਪੈਸਾ ਤੁਹਾਨੂੰ ਸਕੂਨ ਦੇ ਦੂਗਾ, ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਆ। ਸੋ ਮਨ ਦੀ ਸੈਟਿਸਫੈਕਸ਼ਨ ਬਹੁਤ ਜ਼ਰੂਰੀ ਆ, ਉਹਨੂੰ ਪਾਉਣ ਦੇ ਹੋਰ ਬਹੁਤ ਤਰੀਕੇ ਨੇ ਜੀ। ਧੰਨਵਾਦ ਜੀ, ਉਮੀਦ ਕਰਦਾ ਅੱਜ ਫੇਰ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਗੱਲਾਂ ਚੰਗੀਆਂ ਲੱਗਦੀਆਂ, ਤੁਸੀਂ ਮੈਨੂੰ ਬਹੁਤ ਇੱਕ ਪੋਜ਼ਿਟਿਵ ਐਨਰਜੀ ਦਿੰਦੇ ਹੋ। ਜਿੱਦਾਂ ਮੈਂ ਕਿਹਾ, ਤੁਹਾਡੇ ਕਮੈਂਟ ਜਿਹੜੇ ਮੈਨੂੰ ਬਹੁਤ ਹੌਸਲਾ ਦਿੰਦੇ ਨੇ। ਤੇ ਇੱਕ ਬੇਨਤੀ ਆ, ਅੱਗੇ ਸ਼ੇਅਰ ਜਿਹੜੀ ਆ ਵੀਡੀਓ ਵੱਧ ਤੋਂ ਵੱਧ ਕਰਿਆ ਕਰੋ ਤੇ ਅੱਗੇ ਜਿੰਨੀ ਵੀ ਤੁਸੀਂ ਮੈਨੂੰ ਸਪੋਰਟ ਕਰੋਗੇ ਤਾਂ ਉਹਦੇ ਲਈ ਵੀ ਮੈਂ ਤੁਹਾਡਾ ਹਮੇਸ਼ਾ ਰਿਣੀ ਹੋਊਂਗਾ ਜੀ। ਧੰਨਵਾਦ ਹਮੇਸ਼ਾ ਕਰੂੰਗਾ। ਬਹੁਤ ਬਹੁਤ ਇੱਕ ਵਾਰੀ ਫੇਰ ਤੋਂ ਮੈਂ ਸ਼ੁਕਰਾਨਾ ਕਰਦਾ ਤੁਹਾਡਾ। ਅਗਲੀ ਵੀਡੀਓ ਦੇ ਵਿੱਚ ਕਨਸੈਪਟ ਕੋਈ ਹੋਰ ਲੈ ਕੇ ਜਲਦੀ ਮਿਲਦਾ।